ਮੈਡਮ ਜੀ, ਕੀ ਨਾਮ ਹੈ, ਕਿਹੜੇ ਜਥੇਬੰਦੀ ਤੋਂ?
ਮੇਰਾ ਨਾਮ ਰਮਨਦੀਪ ਕੌਰ ਹੈ ਜੀ। ਮੈਂ ਪਾਵਰਕਾਮ ਐਂਡ ਟਰਾਂਸਕੋ ਕੰਪਨੀ ਨਾਲ ਸੰਬੰਧਿਤ ਹਾਂ। ਅੱਜ ਅਸੀਂ ਇੱਥੇ ਜਲ ਸਪਲਾਈ ਮਹਿਕਮੇ ਦੇ ਵਿੱਚ ਜਿਹੜਾ ਇੱਕ ਸਕਾਡਾ ਸਿਸਟਮ ਜਾਰੀ ਕੀਤਾ ਜਾ ਰਿਹਾ ਹੈ, ਅਸੀਂ ਉਸ ਦੇ ਵਿਰੋਧ ਦੇ ਵਿੱਚ ਜਿਹੜੇ ਐਸਡੀਓ ਸਾਹਿਬ ਨੇ ਸਾਡੇ ਵਰਕਰਾਂ ਦੇ ਉੱਪਰ ਪਰਚੇ ਦਰਜ ਕਰਵਾਏ ਹੈ, ਅਸੀਂ ਉਹਨਾਂ ਦੇ ਵਿਰੁੱਧ ਅਰਥੀ ਫੂਕ ਮੁਜ਼ਾਹਰਾ ਕੀਤਾ ਜੀ ਅੱਜ, ਕਿਉਂਕਿ ਪੰਜਾਬ ਸਰਕਾਰ ਸਾਡੇ ਹੱਕਾਂ ਦੇ ਉੱਪਰ ਲਗਾਤਾਰ ਲਗਾਤਾਰ ਸਾਨੂੰ ਪਿੱਛੇ ਛੱਡਦੀ ਜਾ ਰਹੀ ਹੈ। ਸਾਡੇ ਹੱਕਾਂ ਦੇ ਉੱਪਰ ਬਹੁਤ ਸਾਡੇ ਨਾਲ ਧੱਕਾ ਹੋ ਰਿਹਾ। ਅਸੀਂ ਇਸ ਧੱਕੇ ਨੂੰ ਹੁਣ ਬਰਦਾਸ਼ਤ ਨਹੀਂ ਕਰਾਂਗੇ ਜੀ। ਅਸੀਂ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਇਸ ਮਹਿਕਮੇ ਪ੍ਰਤੀ ਬਹੁਤ ਇਮਾਨਦਾਰੀ ਨਾਲ ਆਪਣੀਆਂ ਡਿਊਟੀਆਂ ਨਿਭਾ ਰਹੇ ਹਾਂ, ਪਰ ਸਾਨੂੰ ਉਸ ਦਾ ਕੋਈ ਮੁਨਾਫਾ, ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਅਸੀਂ ਇਸ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਐਟਲੀਸਟ ਸਾਨੂੰ ਜਿਹੜੀ ਗੁਜ਼ਾਰੇਯੋਗ ਤਨਖਾਹ ਦਿੱਤੀ ਜਾਵੇ, ਸਾਨੂੰ ਮਹਿਕਮੇ ਦੇ ਅੰਡਰ ਕੀਤਾ ਜਾਵੇ। ਅਸੀਂ ਬਹੁਤ ਟਾਈਮ ਤੋਂ ਇਸ ਲੰਬੇ ਸੰਘਰਸ਼ ਨੂੰ ਜਾਰੀ ਕਰਦੇ ਰੱਖਦੇ ਆ ਰਹੇ ਹਾਂ, ਪਰ ਸਾਨੂੰ ਇਸ ਦਾ ਕੋਈ ਫਲ ਨਹੀਂ ਮਿਲ ਰਿਹਾ। ਇਸ ਸਰਕਾਰ ਨੇ ਸਾਡੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਸਨ। ਜਦੋਂ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਸੀ, ਅਸੀਂ ਇਸ ਸਰਕਾਰ ਨੂੰ ਵੋਟਾਂ ਇਸ ਕਰਕੇ ਪਾਈਆਂ ਸੀ ਕਿਉਂਕਿ ਸਾਨੂੰ ਆਪਦਾ ਕੋਈ ਫਿਊਚਰ ਦਿਖਦਾ ਸੀ, ਸਾਨੂੰ ਭਵਿੱਖ 'ਚ ਨਜ਼ਰ ਆਉਂਦਾ ਸੀ ਵੀ ਸਾਡੇ ਲਈ ਕੁਝ ਕੀਤਾ ਜਾਊਗਾ, ਪਰ ਅੱਜ ਤੱਕ ਸਾਡੇ ਲਈ ਕੁਝ ਨਹੀਂ ਕੀਤਾ ਜਾ ਰਿਹਾ। ਅਸੀਂ ਉਵੇਂ ਦੇ ਉਵੇਂ 10-12 ਹਜ਼ਾਰ ਤੇ ਲਗਾਤਾਰ ਅਸੀਂ ਉਵੇਂ ਦੇ ਉਵੇਂ ਇਮਾਨਦਾਰੀ ਨਾਲ ਕੰਮ ਕਰਦੇ ਆ ਰਹੇ ਹਾਂ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਾਡੀਆਂ ਸਾਡੀਆਂ ਮੰਗਾਂ ਨੂੰ ਮੰਨਿਆ ਜਾਵੇ ਤੇ ਸਾਨੂੰ ਸਰਕਾਰ ਜੋ ਸਾਡੇ ਗੁਜ਼ਾਰੇਯੋਗ ਭੱਤੇ ਹੈ ਜਾਂ ਫਿਰ ਜੋ ਇਹ ਨਿੱਜੀਕਰਨ ਕੀਤਾ ਜਾ ਰਿਹਾ, ਇਹਨੂੰ ਬੰਦ ਕੀਤਾ ਜਾਵੇ। ਧੰਨਵਾਦ।
ਸਰ, ਕੀ ਨਾਮ ਆ ਤੇ ਕਿਹੜੀ ਜਥੇਬੰਦੀ ਵੱਲੋਂ?
ਮੇਰਾ ਨਾਮ ਬਲਜੀਤ ਸਿੰਘ ਭੱਟੀ ਹੈ ਜੀ। ਮੈਂ ਜਲ supply contract worker union register number 31 ਤੋਂ ਜੀ। ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ, ਇਹ ਸਾਡਾ ਇੱਥੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਨਿੱਜੀਕਰਨ ਸਾਡੇ ਡਿਪਾਰਟਮੈਂਟ ਨੂੰ ਵੇਚਣ ਤੇ ਤੋੜਨ ਵਾਸਤੇ ਜਿਹੜਾ ਨਿੱਜੀਕਰਨ ਤੇ ਪਾਲਿਸੀਆਂ ਜਿਹੜੀਆਂ ਲਾਗੂ ਕੀਤੀਆਂ ਜਾ ਰਹੀਆਂ ਸਰਕਾਰ ਤੋਂ, ਉਸ ਦੇ ਵਿਰੋਧ ਦੇ ਵਿੱਚ ਜਿਹੜਾ ਸਕਾਡਾ ਪ੍ਰੋਜੈਕਟ ਆ ਜਿਹੜਾ ਪੂਰੇ ਪੰਜਾਬ ਦੇ ਵਿੱਚ ਲਾਇਆ ਜਾ ਰਿਹਾ ਜੀ, ਉਸ ਦੇ ਬੇਸ ਤੇ ਜਿਹੜੀ ਸਾਡੇ ਵਰਕਰ ਆ ਜਿਹੜੇ ਪਠਾਨਕੋਟ ਤੋਂ ਤਾਰਾਗੜ੍ਹ ਸਬ ਡਿਵੀਜ਼ਨ ਦੇ ਵਿੱਚ ਜੀ ਉਹਨਾਂ ਦਾ ਵਿਰੋਧ ਕਰਦੇ ਸੀਗੇ ਜਿਹੜਾ ਸਕਾਡਾ ਪ੍ਰੋਜੈਕਟ ਲੱਗ ਰਿਹਾ ਜੀ। ਇਹ ਸਕਾਡਾ ਪ੍ਰੋਜੈਕਟ ਇੱਕ ਇਹੋ ਜਿਹੀ ਸਕੀਮ ਆ ਜਿੱਥੇ ਕਿਸੇ ਵੀ ਵਰਕਰ ਦੀ ਲੋੜ ਨਹੀਂ ਹੈਗੀ ਜੀ, ਤੇ ਜਿਹੜੇ ਜਿੱਥੇ ਇਹ ਪ੍ਰੋਜੈਕਟ ਲੱਗਦਾ ਉੱਥੇ ਜੇ ਇਹ ਸਾਡਾ ਵਰਕਰਾਂ ਦੀ ਲੋੜ ਨਹੀਂ ਹੈਗੀ ਤਾਂ ਜਿੱਥੇ ਅਸੀਂ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਵਰਕਰ ਆ, 10-10, 15-15 ਸਾਲਾਂ ਤੋਂ ਸਾਡੇ ਰੁਜ਼ਗਾਰ ਨੂੰ ਖਤਰਾ ਬਣਿਆ ਹੋਇਆ ਤੇ ਉਹਦਾ ਵਿਰੋਧ ਕਰ ਰਹੇ ਸੀ, ਤੇ ਉੱਥੋਂ ਦੀ ਮੈਨੇਜਮੈਂਟ ਨੇ ਜਿਹੜਾ ਸਾਡੇ 25 ਸਾਥੀਆਂ ਤੇ ਜਿਹੜੀ FRI ਕਟਾਈ ਗਈ ਆ। ਸੋ ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਉੱਥੋਂ ਦੇ ਐਸਡੀਓ ਦੀ ਮੈਨੇਜਮੈਂਟ ਦੇ ਵਿਰੁੱਧ ਅਰਥੀ ਫੂਕ ਮੁਜ਼ਾਹਰੇ ਕੀਤੇ ਗਏ ਆ। ਤੇ ਦੂਜਾ ਇਹ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਣੀ ਸੀ ਤੇ ਉਦੋਂ ਸਾਡੇ ਨਾਲ ਇਹਨਾਂ ਨੇ ਵੀ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੀ ਆਊਟਸੋਰਸ, ਕੱਚੇ, ਇਨਲਿਸਟਮੈਂਟ ਤੇ ਹੋਰ ਪਾਲਿਸੀਆਂ ਦੇ ਅਧੀਨ ਕੰਮ ਕਰਦੇ ਜਿਹੜੇ ਮੁਲਾਜ਼ਮ, ਉਹਨਾਂ ਨੂੰ ਅਸੀਂ ਮਹਿਕਮੇ 'ਚ ਲਾ ਕੇ ਪੱਕੇ ਕਰਾਂਗੇ। ਪਰ ਅੱਜ 2.5 ਸਾਲ ਬੀਤਣ ਦੇ ਬਾਵਜੂਦ 21 ਵਾਰੀ ਮੀਟਿੰਗਾਂ ਦੇ ਕੇ ਜਿਹੜਾ ਇਹ ਭਗਵੰਤ ਮਾਨ ਮੁੱਕਰ ਚੁੱਕਿਆ। ਤੇ ਸਾਡਾ ਜਿਹੜਾ ਇਸ ਭਗਵੰਤ ਮਾਨ ਤੋਂ, ਇਸ ਮੁੱਖ ਮੰਤਰੀ ਤੋਂ ਵੀ ਮੰਗ ਕਰਦੇ ਹਾਂ ਕਿ ਜਿਹਨੂੰ ਸਾਡੇ ਨਾਲ ਬਹਿ ਕੇ ਟੇਬਲ ਟਾਕ ਕਰਕੇ ਸਾਡੇ ਮੰਗਾਂ ਮਸਲਿਆਂ ਦਾ ਹੱਲ ਕਰੇ। ਜਿੰਨੇ ਵੀ ਕੱਚੇ ਮੁਲਾਜ਼ਮ ਜਿਹੜੇ ਵਿਭਾਗਾਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਮਹਿਕਮੇ 'ਚ ਲਿਆ ਕੇ ਪੱਕਾ ਕੀਤਾ ਜਾਵੇ।